ਕੈਲੀਫੋਰਨੀਆ ਦੇ ਵਿੱਚ ਇੱਕ ਬਹੁਤ ਵੱਡਾ ਸੜਕ ਹਾਦਸਾ ਵਾਪਰਿਆ। ਪੰਜਾਬੀ ਦੇ ਕੋਲੋਂ ਟਰੱਕ ਵੱਜਿਆ, ਤਿੰਨ ਬੰਦਿਆਂ ਦੀ ਮੌਤ ਹੋਈ ਆ। ਉਸ ਤੋਂ ਬਾਅਦ ਸਵਾਲ ਫੇਰ ਕਈ ਤਰ੍ਹਾਂ ਦੇ ਪੈਦਾ ਹੋ ਗਏ ਆ। ਜਸ਼ਨਪ੍ਰੀਤ ਸਿੰਘ, ਜਿਹੜਾ ਕਿ ਪੰਜਾਬੀ ਟਰੱਕ ਡਰਾਈਵਰ ਆ, ਜਿਹੜਾ ਕਿ 2022 ਦੇ ਵਿੱਚ ਗਿਆ, 2 ਨੰਬਰ ਦੇ ਵਿੱਚ ਅਮਰੀਕਾ ਦੇ ਵਿੱਚ ਗਿਆ ਤੇ ਉਸ ਤੋਂ ਬਾਅਦ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ, ਫਿਰ ਇਹਨੂੰ ਛੱਡ ਦਿੱਤਾ ਗਿਆ ਸੀ। ਹੁਣ ਇਹ ਟਰਾਲਾ ਚਲਾਉਂਦਾ ਸੀ। ਇਹਦੇ ਬਾਬਤ ਹੁਣ ਕਈ ਤਰ੍ਹਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਚੱਲ ਪਈ ਆ। ਪਹਿਲਾਂ ਹੋਇਆ ਕੀ ਆ, ਅਸਲ ਦੇ ਵਿੱਚ ਇਹ ਆਪਣਾ ਟਰੱਕ ਲੈ ਕੇ ਜਾ ਰਿਹਾ ਤੇ 10 ਗੱਡੀਆਂ ਦੇ ਵਿੱਚ ਇਹਦੇ ਵੱਲੋਂ ਟੱਕਰ ਮਾਰੀ ਗਈ ਹੈ, ਜਿਵੇਂ ਕਿ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ। ਪੁਲਿਸ ਦੇ ਵੱਲੋਂ ਦੱਸੇ ਮੁਤਾਬਕ ਇਸ ਬੰਦੇ ਨੇ ਨਸ਼ਾ ਕੀਤਾ ਹੋਇਆ, ਨਸ਼ੇ ਦੇ ਵਿੱਚ ਧੁੱਤ ਆ, ਉੱਥੇ ਜਾਮ ਲੱਗਾ ਹੋਇਆ। ਪਹਿਲਾਂ ਜਾਮ ਦੇ ਵਿੱਚ ਗੱਡੀਆਂ ਦੇ ਵਿੱਚ ਟਰੱਕ ਮਾਰਿਆ, ਫਿਰ ਇਹਨੇ ਸਾਈਡ ਦੇ ਉੱਤੇ ਖੜੀਆਂ ਗੱਡੀਆਂ ਦੇ ਵਿੱਚ ਵੀ ਟਰੱਕ ਮਾਰਿਆ। ਇਹਦੇ ਕੋਲੋਂ ਬ੍ਰੇਕ ਹੀ ਨਹੀਂ ਲੱਗੀ, ਇਹਦੇ ਕੋਲੋਂ ਸੰਤੁਲਨ ਵਿਗੜ ਗਿਆ, ਇਹਦੇ ਕੋਲੋਂ ਜਿਹੜਾ ਟਰੱਕ ਆ ਉਹ ਕਾਬੂ ਦੇ ਵਿੱਚ ਹੀ ਨਹੀਂ ਰਿਹਾ ਤੇ ਤਿੰਨ ਬੇਕਸੂਰ ਲੋਕਾਂ ਦੀ ਜਾਨ ਲੈ ਲਈ ਗਈ ਆ। ਇਸ ਤੋਂ ਬਾਅਦ ਹੁਣ ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬੀਆਂ ਦਾ ਇੱਕ ਹਿੱਸਾ ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਕਹਿ ਰਿਹਾ ਕਿ ਹਾਦਸਾ ਕੋਈ ਕਰਨਾ ਨਹੀਂ ਚਾਹੁੰਦਾ, ਹਾਦਸੇ ਹੋ ਜਾਂਦੇ ਹਨ। ਹਾਦਸਿਆਂ ਦੇ ਵਿੱਚ ਜੇਕਰ ਕੋਈ ਪੰਜਾਬੀ ਹੋਵੇ ਜਾਂ ਕੋਈ ਵੀ ਹੋਰ ਹੋਵੇ, ਉਹਦੇ ਵਿੱਚ ਨਰਮੀ ਵਰਤਣੀ ਚਾਹੀਦੀ ਹੈ। ਮੈਂ ਪੰਜਾਬੀ ਭੈਣਾਂ ਵੀਰਾਂ ਨੂੰ ਇਹ ਗੱਲ ਕਹਿਣਾ ਵੀ ਇਹ ਨਾ ਆਪਣੀ ਇਹ ਦੋਹਰੀ ਜਿਹੀ ਮਾਪਦੰਡਾਂ ਵਾਲੀ ਗੱਲ ਹੁੰਦੀ ਆ। ਜੇ ਸਾਡਾ ਵੀਰ ਉੱਥੇ ਟਰੱਕ ਚਲਾਉਂਦਾ, ਉਹਦੇ ਕੋਲੋਂ ਹਾਦਸਾ ਵਾਪਰਿਆ ਤੇ ਬੇਕਸੂਰ ਮਰੇ ਆ, ਤੇ ਆਪਾਂ ਇਹਦੇ ਵਿੱਚ ਉਲਾਰਵਾਦੀ ਹੋ ਕੇ ਆਪਦੇ ਬੰਦੇ ਦੇ ਹੱਕ ਦੇ ਵਿੱਚ ਨਾ ਖੜੀਏ ਇਸ ਤਰੀਕੇ ਦੇ ਨਾਲ। ਜੇਕਰ ਤਿੰਨ ਪੰਜਾਬੀਆਂ ਦਾ ਕੋਈ ਨੁਕਸਾਨ ਹੋਵੇ ਤੇ ਚਲਾਉਂਦਾ ਕੋਈ ਹੋਰ ਕਮਿਊਨਿਟੀ ਵਾਲਾ ਬੰਦਾ ਹੋਵੇ, ਫਿਰ ਅਸੀਂ ਇਹ ਗੱਲ ਕਵਾਂਗੇ ਜੀ ਕਿ ਅਸੀਂ ਜਿੱਥੇ ਵੀ ਜਾਂਦੇ ਸਾਡਾ ਜਾਣਬੁੱਝ ਕੇ ਨੁਕਸਾਨ ਕੀਤਾ ਜਾਂਦਾ। ਇਹ ਅਸੀਂ ਕਈ ਵਾਰੀ ਰਾਏ ਬਣਾ ਲੈਂਦੇ ਆ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ, ਇਹ ਜੀ ਏਜੰਸੀਆਂ ਸਾਨੂੰ ਬਦਨਾਮ ਕਰ ਰਹੀਆਂ, ਇਹ ਜੀ ਇਉਂ ਕਰ ਰਹੀਆਂ, ਜਿਵੇਂ ਕਿ ਪੁਲਿਸ ਦੇ ਵੱਲੋਂ ਦੋਸ਼ ਲਾਏ ਗਏ ਆ। ਜੇ ਜਸ਼ਨਪ੍ਰੀਤ ਸਿੰਘ ਨੇ ਸੱਚੀ ਮੁੱਚੀ ਨਸ਼ਾ ਬਹੁਤ ਕੀਤਾ ਸੀ ਤਾਂ ਕੀ ਇਸ ਬੰਦੇ ਨੂੰ ਟਰੱਕ ਚਲਾਉਣ ਦੀ ਇਜਾਜ਼ਤ ਸੀ? ਕੀ ਟਰੱਕ ਚਲਾ ਕੇ ਤਿੰਨ ਬੰਦੇ ਮਾਰਨੇ ਵਾਜਬ ਗੱਲ ਆ? ਕੀ ਜਿਹਦੇ ਵੱਲੋਂ ਬ੍ਰੇਕ ਹੀ ਨਾ ਲੱਗੇ, ਹੋ ਸਕਦਾ ਭਾਈ ਉਹ ਤਿੰਨਾਂ ਦੀ ਥਾਂ ਦੇ ਉੱਤੇ 30 ਵੀ ਮਾਰ ਦਿੰਦਾ, ਹੋ ਸਕਦਾ ਜਿਹਨੇ 10 ਗੱਡੀਆਂ ਨੂੰ ਟੱਕਰ ਮਾਰੀ ਆ ਇਹ 20 ਨੂੰ ਹੋਰਾਂ ਨੂੰ ਟੱਕਰ ਮਾਰ ਦਿੰਦਾ। ਅਸੀਂ ਪੰਜਾਬੀ ਗਲਤ ਨੂੰ ਗਲਤ ਕਿਹਾ ਕਰੀਏ, ਆਮ ਤੌਰ ਦੇ ਉੱਤੇ ਅਸੀਂ ਇਹ ਗੱਲ ਕਹਿੰਦੇ ਨਹੀਂ। ਉਸ ਤੋਂ ਅਗਲੀ ਗੱਲ ਇਹ ਆ ਵੀ ਲਗਭਗ 2-2.25 ਮਹੀਨੇ ਪਹਿਲਾਂ ਹਰਜਿੰਦਰ ਸਿੰਘ ਨਾਂ ਦੇ ਇੱਕ ਪੰਜਾਬੀ ਨੌਜਵਾਨ ਦਾ ਇਸੇ ਤਰੀਕੇ ਦਾ ਕੇਸ ਸਾਹਮਣੇ ਆਇਆ ਸੀ। ਉਹ ਨੌਜਵਾਨ ਤਰਨਤਾਰਨ ਜ਼ਿਲ੍ਹੇ ਦੇ ਰਟੌਲ ਪਿੰਡ ਦਾ, ਉਹਦੇ ਪਿੰਡ ਵਾਸੀ ਵੀ ਆਏ ਸੀ ਮੀਡੀਆ ਦੇ ਵਿੱਚ, ਬੜੇ ਲੋਕਾਂ ਨੇ ਦੁਨੀਆ ਭਰ ਦੇ ਵਿੱਚ ਹਰਜਿੰਦਰ ਸਿੰਘ ਦੇ ਪੱਖ ਦੇ ਵਿੱਚ ਪਟੀਸ਼ਨਾਂ ਦੇ ਉੱਤੇ ਸਾਈਨ ਕੀਤੇ, ਜਿਨ੍ਹਾਂ ਦਾ ਕੋਈ ਵਜੂਦ ਨਹੀਂ ਨਿਕਲਿਆ, ਜਿਨ੍ਹਾਂ ਦਾ ਕੋਈ ਕਹਿ ਦਈਏ ਵੀ ਮੁੱਲ ਨਹੀਂ ਪਿਆ। ਪਟੀਸ਼ਨਾਂ ਦੇ ਉੱਤੇ ਸਾਈਨ ਭਾਵੇਂ ਲੱਖ ਨੇ ਕੀਤੇ ਹੋਵੇ, ਪਰ ਕਾਨੂੰਨ ਕਹਿੰਦਾ ਜੀ ਅਸੀਂ ਇਹਨਾਂ ਗੱਲਾਂ ਦੇ ਵਿੱਚ ਯਕੀਨ ਨਹੀਂ ਰੱਖਦੇ। ਪਤਾ ਨਹੀਂ ਆਉਂਦੇ ਸਮੇਂ ਦੇ ਵਿੱਚ ਜਾਂ ਬੀਤੇ ਦਿਨਾਂ ਦੇ ਵਿੱਚ ਕੋਈ ਨਵਾਂ ਮੋੜ ਆਇਆ ਹੋਵੇ, ਹਰਜਿੰਦਰ ਸਿੰਘ ਦੀਆਂ ਖਬਰਾਂ ਆਉਣੀਆਂ ਬੰਦ ਹੋ ਗਈਆਂ, ਜਿਹੜੀਆਂ ਕਿ ਭਾਰਤੀ ਮੀਡੀਆ ਦੇ ਵਿੱਚ। ਹਰਜਿੰਦਰ ਸਿੰਘ ਦੇ ਉੱਤੇ ਦੋਸ਼ ਇਹ ਸੀ ਕਿ ਉਹਨੇ ਫਲੋਰੀਡਾ ਦੇ ਵਿੱਚ ਗਲਤ ਤਰੀਕੇ ਦੇ ਨਾਲ ਯੂ ਟਰਨ ਲਿਆ ਤੇ ਤਿੰਨ ਬੰਦੇ ਉਹਦੇ ਕੋਲੋਂ ਮਾਰੇ ਗਏ ਆ। ਕਿਸੇ ਨੇ ਕਿਹਾ ਜੀ ਉਹ ਕਾਰ ਵੀ ਗਲਤ ਤਰੀਕੇ ਦੇ ਨਾਲ ਆਉਂਦੀ ਸੀ, ਕਿਸੇ ਨੇ ਇਹ ਗੱਲ ਕਹੀ ਕਿ ਹਰਜਿੰਦਰ ਸਿੰਘ ਦਾ ਕਿਹੜਾ ਜੀ ਕਰਦਾ ਸੀ, ਕਿਸੇ ਨੇ ਇਹ ਗੱਲ ਕਹੀ ਕਿ ਹਰਜਿੰਦਰ ਸਿੰਘ ਦੇ ਕੋਲੋਂ ਹੋ ਗਿਆ ਅਚਾਨਚੱਕ ਹਾਦਸਾ, ਇਹਨੂੰ ਹਾਦਸਾ ਮੰਨਣਾ ਚਾਹੀਦਾ, ਇਹ ਕੋਈ ਸਾਜ਼ਿਸ਼ ਨਹੀਂ ਆ। ਵਿਚਾਰ ਸਭ ਦੇ ਆਪੋ ਆਪਣੇ।
ਪਰ ਅਸੀਂ ਭਾਰਤ ਦੇ ਵਿੱਚ ਰਹਿੰਦੇ ਹਾਂ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਰਹਿੰਦੇ ਹਾਂ, ਬੰਦਾ ਮਾਰ ਕੇ ਵੀ ਬਚ ਜਾਂਦੇ ਆ। ਸਾਡੇ ਇੱਥੇ ਲਾਇਸੈਂਸ ਵੀ ਗਲਤ ਤਰੀਕੇ ਨਾਲ ਬਣਦੇ ਆ ਤੇ ਜੇਕਰ ਸਾਡੇ ਕੋਲੋਂ ਬੰਦਾ ਮਰ ਜਾਵੇ ਤਾਂ ਲੈ ਦੇ ਕੇ ਵੀ ਗੱਲ ਹੋ ਜਾਂਦੀ ਤੇ ਥਾਣੇ ਦੇ ਵਿੱਚ ਚੜਾਵਾ ਚੜਾ ਕੇ ਵੀ ਗੱਲ ਹੋ ਜਾਂਦੀ ਆ, ਤੁਹਾਡੇ ਪੱਖ ਦੇ ਵਿੱਚ ਗੱਲ ਹੋ ਜਾਂਦੀ ਆ। ਇੱਥੋਂ ਦਾ ਕਾਨੂੰਨ ਬਹੁਤ ਨਰਮ ਆ ਵੀ ਜੇਕਰ ਕੋਈ ਸੜਕ ਹਾਦਸਾ ਵਾਪਰਿਆ, ਉਹਦੇ ਵਿੱਚ ਫਾਹੇ ਲੱਗਣ ਵਾਲੀ ਗੱਲ ਨਹੀਂ, ਇਹ ਨਹੀਂ ਵੀ ਤੁਸੀਂ 2-3 ਸਾਲ ਅੰਦਰ ਬੈਠੇ ਰਹਿਣਾ। ਅਚਾਨਕ ਹੋਏ ਸੜਕ ਹਾਦਸੇ ਦੇ ਵਿੱਚ ਕੁਝ ਕੁ ਰੁਪਈਏ ਜ਼ਰੂਰ ਲੱਗ ਜਾਂਦੇ ਤੁਹਾਡੇ ਥਾਣਿਆਂ ਥੂਣਿਆਂ ਦੇ ਵਿੱਚ, ਵਕੀਲਾਂ ਦੇ ਕੋਲੇ ਪੈਸੇ ਲੱਗ ਜਾਂਦੇ ਆ, ਥੋੜੇ ਕੁ ਮਹੀਨਿਆਂ ਦੀ ਖੱਜਲ ਖੁਆਰੀ ਹੁੰਦੀ, ਬੰਦਾ ਜ਼ਮਾਨਤ ਦੇ ਉੱਤੇ ਬਾਹਰ ਆ ਜਾਂਦਾ। ਪਰ ਬਾਹਰਲੇ ਮੁਲਕਾਂ ਦੇ ਵਿੱਚ ਪੰਜਾਬ ਤੇ ਸਮੁੱਚੇ ਭਾਰਤ ਵਾਲੇ ਨਿਯਮ ਨਹੀਂ ਆ। ਉਹ ਇਹ ਗੱਲ ਕਹਿੰਦੇ ਕਿ ਜੇਕਰ ਤੁਹਾਨੂੰ ਗੱਡੀਆਂ ਚਲਾਉਣ ਦੀ ਇਜਾਜ਼ਤ ਆ, ਤੁਹਾਡੀ ਆਜ਼ਾਦੀ ਆ, ਤੇ ਜਿਹੜੇ ਬੰਦੇ ਤੁਹਾਡੇ ਕਰਕੇ ਮਰਦੇ ਆ ਉਹ ਵੀ ਤਾਂ ਮਨੁੱਖ ਆ, ਉਹਨਾਂ ਦੀ ਵੀ ਤਾਂ ਆਜ਼ਾਦੀ ਆ। ਫਿਰ ਸਾਡੇ ਪੰਜਾਬੀ ਕਈ ਵਾਰੀ ਗੱਲ ਕਹਿੰਦੇ ਆ ਵੀ ਧੱਕਾ ਕੀਤਾ ਜਾ ਰਿਹਾ, ਸਾਡੇ ਬਿਨਾਂ ਇੱਥੋਂ ਦਾ ਕੀ ਗਤੀ ਆ। ਇਹ ਗੱਲ ਸੱਚੀ ਆ ਵੀ ਪੰਜਾਬੀ ਡਰਾਈਵਰ ਵੀਰਾਂ ਨੇ, ਸਤਿਕਾਰਯੋਗ ਵੀਰਾਂ ਨੇ ਦੁਨੀਆ ਭਰ ਦੇ ਵਿੱਚ ਬਹੁਤ ਨਾਮਣਾ ਖੱਟਿਆ, ਆਰਥਿਕਤਾ 'ਚ ਯੋਗਦਾਨ ਪਾਇਆ। ਪਰ ਵੀਰੋ, ਗਲਤ ਗੱਲ ਤਾਂ ਗਲਤੀ ਆ, ਉਹ ਭਾਵੇਂ ਮੇਰੇ ਕੋਲੋਂ ਹੋਵੇ ਤੇ ਭਾਵੇਂ ਤੁਹਾਡੇ ਕੋਲੋਂ ਹੋਵੇ। ਅਮਰੀਕਾ ਦੇ ਵੱਲੋਂ ਜਿਹੜੀਆਂ ਸਖਤੀਆਂ ਕੀਤੀਆਂ ਜਾ ਰਹੀਆਂ ਟਰੱਕ ਡਰਾਈਵਰ ਵੀਰਾਂ ਦੇ ਉੱਤੇ, ਉਹਦੇ ਵਿੱਚ ਸਾਰੇ ਵੀਰ ਕਸੂਰਵਾਰ ਨਹੀਂ ਆ। ਪਰ ਜਦੋਂ ਜਸ਼ਨਪ੍ਰੀਤ ਸਿੰਘ ਜਾਂ ਕਿਸੇ ਗੋਰੇ ਦੇ ਕੋਲੋਂ ਜਾਂ ਕਿਸੇ ਕਾਲੇ ਦੇ ਕੋਲੋਂ ਜਾਂ ਕਿਸੇ ਦੇ ਕੋਲੋਂ ਵੀ ਕੋਈ ਹਾਦਸਾ ਵਾਪਰੂਗਾ ਜਾਂ ਹਰਜਿੰਦਰ ਸਿੰਘ ਦੇ ਕੋਲੋਂ ਵਾਪਰੂਗਾ, ਤੇ ਫਿਰ ਤਾਂ ਭਾਈ ਡੋਨਲਡ ਟਰੰਪ ਇਹ ਗੱਲ ਕਹੂਗਾ ਹੀ ਕਿ ਭਾਈ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਆਉਣ ਵਾਲੇ ਡਰਾਈਵਰਾਂ ਦੇ ਲਈ ਅਸੀਂ ਨਵੇਂ ਪਰਮਿਟ ਜਾਰੀ ਕਰਨੇ ਹੀ ਨਹੀਂ। ਪਿਛਲੇ ਕੁਝ ਕੁ ਸਮੇਂ ਦੇ ਵਿੱਚ ਟਰੰਪ ਪ੍ਰਸ਼ਾਸਨ ਨੇ, ਆਪਾਂ ਜਾਣਦੇ ਕਿ ਟਰੱਕ ਡਰਾਈਵਰਿੰਗ ਖੇਤਰ ਦੇ ਵਿੱਚ ਇਸ ਵੇਲੇ ਸਖਤੀਆਂ ਵੀ ਕੀਤੀਆਂ। ਕੀ ਅਸੀਂ ਹੋਰ ਸਖਤੀਆਂ ਚਾਹੁੰਦੇ ਆ? ਕੀ ਅਸੀਂ ਜਿਹੜੇ ਬੇਕਸੂਰ ਤੇ ਮਿਹਨਤ ਕਰਕੇ ਜਾਣਾ ਚਾਹੁੰਦੇ ਆ ਉਹਨਾਂ ਦੇ ਹੋਰ ਰਾਹ ਬੰਦ ਕਰਨਾ ਚਾਹੁੰਦੇ ਆ? ਸਾਡੀਆਂ ਕੀਤੀਆਂ ਹੋਈਆਂ ਗਲਤੀਆਂ ਦਾ ਹਰਜਾਨਾ ਸਮੁੱਚੇ ਪੰਜਾਬੀਆਂ ਨੂੰ, ਸਮੁੱਚੇ ਭਾਰਤੀਆਂ ਨੂੰ ਤੇ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਹੋਰ ਅਮਰੀਕਾ ਦੇ ਵਿੱਚ ਜਾ ਕੇ ਭਵਿੱਖ ਲੱਭਣ ਦੇ ਚਾਹਵਾਨਾਂ ਨੂੰ ਭੁਗਤਣਾ ਪੈਂਦਾ। ਇਹਨੂੰ ਅਸੀਂ ਵਾਜਬ ਕਿਵੇਂ ਕਹਾਂਗੇ? 2022 ਦੇ ਵਿੱਚ ਇਹ ਮੁੰਡਾ ਜਸ਼ਨਪ੍ਰੀਤ ਸਿੰਘ 2 ਨੰਬਰ ਦੇ ਵਿੱਚ ਅਮਰੀਕਾ ਦੇ ਵਿੱਚ ਗਿਆ, ਕੈਲੀਫੋਰਨੀਆ ਵਾਲਾ ਬਾਰਡਰ ਟੱਪ ਕੇ ਗਿਆ। ਉਸ ਤੋਂ ਬਾਅਦ ਇਹਨੂੰ ਪੁਲਿਸ ਨੇ ਫੜ ਲਿਆ, ਪਰ ਕੁਝ ਕੁ ਸਮੇਂ ਬਾਅਦ ਇਹਨੂੰ ਛੱਡ ਦਿੱਤਾ ਗਿਆ। ਹਰਜਿੰਦਰ ਸਿੰਘ ਆ ਜਿਹੜਾ 2019 ਦੇ ਵਿੱਚ ਅਮਰੀਕਾ ਦੇ ਵਿੱਚ ਗਿਆ, 2 ਨੰਬਰ ਦੇ ਵਿੱਚ ਡੌਂਕੀ ਲਾ ਕੇ ਉਹ ਗਿਆ, ਕਰਜ਼ਾ ਚੁੱਕ ਕੇ ਉਹ ਗਿਆ, ਉਹਦੇ ਪੈਰ ਲੱਗਣੇ ਸ਼ੁਰੂ ਹੋਏ 2023 ਦੇ ਵਿੱਚ। 2025 ਦੇ ਵਿੱਚ ਹਰਜਿੰਦਰ ਸਿੰਘ ਦੇ ਕੋਲੋਂ ਹਾਦਸਾ ਵਾਪਰ ਗਿਆ, ਇਸ ਵੇਲੇ ਸ਼ਾਇਦ ਜੇਲ੍ਹ ਦੇ ਵਿੱਚ ਆ। ਤੇ ਭਾਈ ਗੱਲ ਤਾਂ ਇਹ ਆ ਵੀ ਆਪਾਂ ਤਾਂ ਜੇਲ੍ਹ ਦੇ ਵਿੱਚ ਆ, ਜਾਂ ਸਾਡੇ ਕੋਲੋਂ ਹਾਦਸਾ ਵਾਪਰ ਗਿਆ ਜਾਂ ਸਾਡੀ ਅਣਗਹਿਲੀ ਕਰਕੇ ਜਾਂ ਕੁਦਰਤੀ ਤੌਰ ਤੇ ਵਾਪਰ ਗਿਆ, ਪਰ ਰਾਹ ਸਭ ਦੇ ਲਈ ਇੱਕੋ ਜਿਹਾ ਬੰਦ ਹੁੰਦਾ। ਜੇਕਰ ਇਹ ਜਸ਼ਨਪ੍ਰੀਤ ਸਿੰਘ ਜਿਹਦੇ ਉੱਤੇ ਦੋਸ਼ ਲੱਗੇ ਆ, ਪੁਲਿਸ ਨੇ ਕਿਹਾ, ਮੈਂ ਨਹੀਂ ਕਹਿੰਦਾ, ਖਬਰਾਂ ਸਾਡੇ ਸਾਹਮਣੇ ਆ, ਦੇਖ ਲਓ, ਇਹ ਵਿੱਚ ਇਹਨੇ ਗੱਲ ਕਹੀ ਆ ਕਿ ਇਹ ਨਸ਼ੇ ਵਿੱਚ ਧੁੱਤ ਸੀ ਤੇ ਇਹ ਪੰਜਾਬ ਦੇ ਵਿੱਚ ਫਿਰਦੇ ਹੋ ਵੀ ਭਾਈ ਇੱਥੇ ਜਿੰਨਾ ਮਰਜ਼ੀ ਦਾਰੂ ਪੀ ਕੇ, 4 ਪੈਗ ਲਾ ਕੇ, ਪੌਣੀ ਬੋਤਲ ਪੀ ਕੇ ਆਪਾਂ ਕਾਰ ਚਲਾ ਲਈਏ, ਜਦੋਂ ਮਰਜ਼ੀ ਬੱਸ ਚਲਾ ਲਈਏ, ਜਦੋਂ ਮਰਜ਼ੀ ਟਰੱਕ ਚਲਾ ਲਈਏ। ਬਾਹਰਲੇ ਮੁਲਕਾਂ ਦੇ ਵਿੱਚ ਜਦੋਂ ਆਪਾਂ ਲਾਇਸੈਂਸ ਲੈਂਦੇ ਆ, ਲਾਇਸੈਂਸ ਦੀ ਪ੍ਰਕਿਰਿਆ ਇਉਂ ਆ ਜਿਵੇਂ MBBS doctor ਬਣਨਾ ਹੁੰਦਾ।
ਤੇ ਜਦੋਂ ਤੁਸੀਂ ਲਾਇਸੈਂਸ ਲੈਂਦੇ ਆ, ਉਦੋਂ ਤੁਸੀਂ ਇਹ ਗੱਲ ਕਹਿੰਦੇ ਕਿ ਮੈਂ ਨਸ਼ਾ ਕੋਈ ਕਰਕੇ ਗੱਡੀ ਨਹੀਂ ਚਲਾਉਂਗਾ, ਤੇ ਤੁਸੀਂ ਇੰਨਾ ਵੱਡਾ ਟਰੱਕ ਚਲਾਉਂਦੇ ਹੋ, ਤੁਸੀਂ ਹਾਈਵੇ ਦੇ ਉੱਤੇ ਜਾਂਦੇ ਹੋ, ਤੁਸੀਂ ਬੇਕਸੂਰ ਲੋਕ ਮਾਰ ਦਿੰਦੇ ਹੋ, ਤੇ ਭਾਈ ਫਿਰ ਤੁਹਾਡੇ ਨਾਲ ਕਾਨੂੰਨ ਦੇ ਮੁਤਾਬਕ ਤਾਂ ਕਾਰਵਾਈ ਹੋਣੀ ਹੋਣੀ ਆ। ਸੋਸ਼ਲ ਮੀਡੀਆ ਦੇ ਉੱਤੇ ਮੈਂ ਕਹੀ ਜਾਵਾਂ ਜਸ਼ਨਪ੍ਰੀਤ ਬਾਈ ਦੇ ਹੱਕ ਦੇ ਵਿੱਚ ਲਹਿਰ ਚਲਾਈਏ, ਉਹਦਾ ਕੀ ਫਰਕ ਪੈਂਦਾ? ਲਹਿਰ ਆਪਾਂ ਚਲਾਵਾਂਗੇ ਇੱਥੇ ਬੈਠੇ, ਤੇ ਗੱਲ ਹੈਗੀ ਜੀ ਕੈਲੀਫੋਰਨੀਆ ਦੀ, ਤੇ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਕਿ ਅਸੀਂ ਇੱਥੇ ਲਹਿਰ ਚਲਾਈ ਬੈਠੇ ਆ। ਗੱਲ ਇਹ ਆ ਕਿ ਅਸੀਂ ਪ੍ਰੈਕਟੀਕਲ ਹੋਈਏ, ਗਲਤ ਨੂੰ ਗਲਤ ਕਹੀਏ, ਸਹੀ ਨੂੰ ਸਹੀ ਕਹੀਏ। ਹਰ ਥਾਂ ਦੇ ਉੱਤੇ ਸਾਡੇ ਨਾਲ ਧੱਕਾ ਨਹੀਂ ਹੋ ਰਿਹਾ, ਕੁਝ ਕੁ ਥਾਵਾਂ ਤੇ ਧੱਕਾ ਅਸੀਂ ਵੀ ਕਰਦੇ ਹਾਂ। ਹੁਣ ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦੇ ਦਿੰਦਾ। ਬਰੈਂਪਟਨ ਵਾਲੇ ਪਾਸੇ, ਹੋ ਸਕਦਾ ਬਾਕੀ ਪੂਰੇ ਕੈਨੇਡਾ ਦੇ ਵਿੱਚ ਵੀ ਹੋਵੇ, ਪਰ ਮੈਂ ਟੋਰਾਂਟੋ ਖੇਤਰ ਦੀ ਗੱਲ ਕਰਦਾ। ਉਧਰਲੇ ਪਾਸੇ ਪਟਾਕਿਆਂ ਦੇ ਉੱਤੇ ਬੈਨ ਲੱਗਿਆ, ਪਰ ਬੈਨ ਲੱਗਣ ਦੇ ਬਾਵਜੂਦ ਸਾਰੀ ਰਾਤ ਫਿਰ ਦੀਵਾਲੀ ਦੇ ਮੌਕੇ ਪਟਾਕੇ ਚੱਲੀ ਗਏ ਆ। ਹੁਣ ਇਹਦਾ ਮਤਲਬ ਇਹ ਆ ਕਿ ਉਹਦੇ ਵਿੱਚ ਪੰਜਾਬੀ ਵੀ ਆ ਤੇ ਉਹਦੇ ਵਿੱਚ ਸ਼ਾਇਦ ਹੋਰ ਵੀ ਹੋਣ, ਪਰ ਜੇਕਰ ਆਪਾਂ 2 ਨੰਬਰ ਦਾ ਕੰਮ ਕਰਾਂਗੇ, ਗਲਤ ਕੰਮ ਕਰਾਂਗੇ, ਨਤੀਜੇ ਤਾਂ ਉਹਦਾ ਭੁਗਤਣਾ ਹੀ ਪਊਗਾ। ਜੇ ਅਸੀਂ ਇਹ ਗੱਲ ਕਹੀਏ ਕਿ ਸਾਡੀ ਸ਼ਖਸੀ ਆਜ਼ਾਦੀ, ਅਸੀਂ ਮਜਬੂਰ ਹਾਂ, ਅਸੀਂ ਕੀ ਕਰੀਏ, ਹੋਰ ਕਿਹੜਾ ਇਉਂ ਕਰਦੇ ਨਹੀਂ। ਕਿਉਂਕਿ ਜਦੋਂ ਵੀ ਅਸੀਂ ਇਹ ਗੱਲ ਕਹਿੰਦੇ ਆ ਨਾ ਕਿ ਭਾਈ ਜਿੱਥੇ ਵੀ ਕੋਈ ਨਾ ਕੋਈ ਯੱਬ ਪੈਂਦਾ, ਉਹਦੇ ਵਿੱਚ 1 2 3 ਪੰਜਾਬੀ ਹੁੰਦੇ ਆ, ਤੇ ਕਈ ਵੀਰ ਇਹ ਗੱਲ ਕਹਿਣਗੇ ਤੁਹਾਨੂੰ ਪੰਜਾਬੀ ਬੜੇ ਚੁੱਭਦੇ ਆ, ਤੁਸੀਂ ਗੋਰਿਆਂ ਦੀ ਗੱਲ ਕਿਉਂ ਨਹੀਂ ਕਰਦੇ? ਬਾਈ ਜੀ, ਅਸੀਂ ਆਪਦੇ ਭੈਣ ਭਰਾਵਾਂ ਦੀ ਗੱਲ ਪਹਿਲ ਦੇ ਆਧਾਰ ਤੇ ਕਰਾਂਗੇ ਵੀ ਇਹ ਮੂਰਖਮਤੀਆਂ ਕਿਉਂ ਕਰਦੇ, ਸਾਨੂੰ ਕੀ ਪਤਾ ਗੋਰੇ ਕਿਉਂ ਕਰਦੇ ਇਹ, ਸਾਨੂੰ ਤਾਂ ਆਪਦਿਆਂ ਦੇ ਉੱਤੇ ਇਤਰਾਜ਼ ਆ, ਸਾਨੂੰ ਬਗਾਨਿਆਂ ਦੇ ਉੱਤੇ ਥੋੜ੍ਹੀ ਇਤਰਾਜ਼ ਆ। ਪਰ ਸਾਡੇ ਪੰਜਾਬੀ ਇਹ ਗੱਲ ਕਹਿਣਗੇ ਤੁਸੀਂ ਬਦਨਾਮ ਕਰਦੇ ਹੋ। ਜਿਹੜੇ ਤੁਸੀਂ ਇਸ ਵੇਲੇ ਉੱਥੇ ਕਦੇ ਬੇਸਮੈਂਟ ਦੇ ਵਿੱਚ ਜੇ ਕਿਸੇ ਨਾਲ ਕੋਈ ਖਰੂਦ ਮਚਾਉਂਦੇ ਆ, ਕਦੇ ਕੁਛ ਕਰ ਦਿੰਦੇ ਆ, ਉਹਦੇ ਨਾਲ ਨਹੀਂ ਬਦਨਾਮੀ ਹੁੰਦੀ। ਜੇਕਰ ਕੋਈ ਖਬਰ ਸਾਂਝੀ ਕਰੇ ਫਿਰ ਬਦਨਾਮੀ ਹੋ ਜਾਂਦੀ ਆ। ਇਹ ਵੀ ਕਮਾਲ ਦੀ ਗੱਲ ਆ। ਜਿਹੜੇ ਕੁਝ ਕੁ ਲੋਕ ਆ ਜਿਹੜੇ ਕਿ ਗਲਤ ਤਰੀਕੇ ਨਾਲ ਟਰੱਕ ਚਲਾਉਂਦੇ, ਡਰਾਈਵਿੰਗ ਕਰਦੇ ਜਾਂ ਕਿਸੇ ਵੀ ਚੀਜ਼ ਨੂੰ ਚਲਾਉਂਦੇ ਆ, ਜਿਹੜੇ ਕੁਝ ਕੁ ਲੋਕ ਆ ਜਿਹੜੇ ਦਾਰੂ ਪੀ ਕੇ ਖਰੂਦ ਮਚਾਉਂਦੇ ਆ, ਜਿਹੜੇ ਕੁਝ ਕੁ ਲੋਕ ਆ ਮਿਹਨਤ ਕਸ਼ਾਂ ਦੇ ਪੈਸੇ ਮਾਰ ਲੈਂਦੇ ਆ, ਜਿਹੜੇ ਕੁਝ ਕੁ ਲੋਕ ਆ ਜਿਹੜੇ ਗਲਤ ਤਰੀਕੇ ਦੇ ਨਾਲ ਕਾਨੂੰਨ ਦੀ ਦੁਰਵਰਤੋਂ ਕਰਦੇ ਆ, ਜਿਹੜੇ ਕੁਝ ਕੁ ਲੋਕ ਆ ਜਿਹੜੇ ਕਿ ਅਸੱਭਿਅਕ ਆ, ਉਹਨਾਂ ਦੇ ਕਰਕੇ ਸਮੁੱਚੇ ਪੰਜਾਬੀਆਂ ਦਾ ਅਕਸ ਵਿਦੇਸ਼ਾਂ ਦੇ ਵਿੱਚ ਖਰਾਬ ਹੁੰਦਾ ਸੀ, ਹੋ ਚੁੱਕਾ ਹੈ ਤੇ ਹੋਰ ਨਾ ਹੋਵੇ, ਬੇਨਤੀ ਸਿਰਫ ਇੰਨੀ ਆ। ਜਸ਼ਨਪ੍ਰੀਤ ਸਿੰਘ ਨੇ ਗਲਤੀ ਨਹੀਂ, ਗੁਨਾਹ ਕੀਤਾ, ਉਹਦੇ ਨਾਲ ਕਾਨੂੰਨ ਦੇ ਮੁਤਾਬਕ ਕੀ ਹੁੰਦਾ, ਸਾਨੂੰ ਇਹਦੇ ਮੁਤਾਬਕ ਆਉਂਦੇ ਸਮੇਂ ਦੇ ਵਿੱਚ ਖਬਰਾਂ ਦੇਖਣ ਦੀ ਲੋੜ ਆ। ਪਰ ਇਹ ਨਹੀਂ ਕਿ ਭਾਈ ਜਸ਼ਨਪ੍ਰੀਤ ਸਿੰਘ ਦੇ ਨਾਲ ਪੰਜਾਬੀ ਹੋਣ ਕਰਕੇ, ਪੰਜਾਬ ਦੇ ਨਾਲ, ਇੰਡੀਆ ਨਾਲ ਸੰਬੰਧਿਤ ਹੋਣ ਕਰਕੇ ਧੱਕਾ ਹੋਇਆ। ਜਿਹੜੇ 3 ਬੰਦੇ ਮਾਰੇ ਆ ਉਹਨਾਂ ਦੇ ਨਾਲ ਫਿਰ ਕੋਈ ਧੱਕਾ ਨਹੀਂ ਹੋਇਆ। ਸੜਕ ਹਾਦਸੇ ਕਿਤੇ ਵੀ ਵਾਪਰਦੇ, ਇੱਥੇ ਵੀ ਵਾਪਰਦੇ, ਉੱਥੇ ਵੀ ਵਾਪਰਦੇ ਆ, ਪਰ ਸਾਨੂੰ ਇਸ ਗੱਲ ਦਾ ਖਿਆਲ ਰੱਖਣਾ ਪੈਂਦਾ ਕਿ ਸਾਡੇ ਕਰਕੇ ਹਾਦਸਾ ਨਾ ਵਾਪਰੇ। ਅਸੀਂ ਆਪਦੇ ਜ਼ਿੰਮੇਵਾਰ ਆ। ਅਸੀਂ ਬ੍ਰੇਕ ਦੇ ਲਈ, ਅਸੀਂ ਰੇਸ ਦੇ ਲਈ, ਅਸੀਂ ਖੱਬੇ ਸੱਜੇ ਮੁੜਨ ਦੇ ਲਈ, ਅਸੀਂ ਕੀ ਕਰਨਾ ਤੇਜ਼ ਹੋਣ ਦੇ ਲਈ, ਅਸੀਂ ਹੌਲੀ ਹੋਣ ਦੇ ਲਈ ਆਪ ਜ਼ਿੰਮੇਵਾਰ ਆ। ਪਰ ਬਾਈ ਜੇਕਰ ਅਸੀਂ ਟੁੰਨ ਹੋ ਕੇ, ਅਸੀਂ ਨਸ਼ੇ ਵਿੱਚ ਧੁੱਤ ਹੋ ਕੇ ਗੱਡੀਆਂ ਚਲਾਵਾਂਗੇ, ਜੇਕਰ ਸਾਨੂੰ ਪਤਾ ਹੀ ਨਾ ਹੋਵੇ ਵੀ ਭਾਈ ਅਸੀਂ ਫਿਰਦੇ ਕਿੱਥੇ ਆ, ਫਿਰ ਤਾਂ ਬਾਈ ਜੀ ਵੀਰੋ ਗੱਲ ਇਹ ਆ ਵੀ ਤੁਹਾਨੂੰ ਉਹ ਦੇਸ਼ ਛੱਡ ਕੇ ਤੇ ਫਿਰ ਤਾਂ ਵੀਰੋ ਇੱਥੇ ਹੀ ਆ ਜਾਣਾ ਚਾਹੀਦਾ, ਕਿਉਂਕਿ ਆਹ ਸਾਰੀਆਂ ਗੱਲਾਂ ਇੱਥੇ ਤਾਂ ਚੱਲਦੀਆਂ।
ਬਾਹਰਲੇ ਮੁਲਕਾਂ ਦੇ ਵਿੱਚ ਨਹੀਂ ਚੱਲਦੀਆਂ, ਤੇ ਜੇਕਰ ਉੱਥੇ ਚੱਲਦੀਆਂ ਹੋਣ ਤੇ ਫਿਰ ਆਪਾਂ ਉੱਥੇ 20 20, 25 25, 50 50 ਲੱਖ ਰੁਪਈਆ ਲਾ ਕੇ ਜਾਣਾ ਵੀ ਨਹੀਂ। ਜਾਂਦੇ ਆਪਾਂ ਇੱਥੋਂ ਇਸ ਕਰਕੇ ਆ, ਡੌਂਕੀ ਲਾ ਕੇ ਇਸ ਕਰਕੇ ਜਾਂਦੇ ਆ ਕਿ ਉੱਥੇ ਸਿਸਟਮ ਚੰਗਾ, ਤੇ ਅਸੀਂ ਸਿਸਟਮ ਦੇ ਵਿੱਚ ਵਿਗਾੜ ਤਾਂ ਉੱਥੇ ਵੀ ਪਾਈ ਜਾਂਦੇ, ਤੇ ਫਿਰ ਆਪਾਂ ਇੱਥੇ ਹੀ ਰਹਿ ਲਿਆ ਕਰੀਏ। ਸੋ ਮੈਂ ਫਿਰ ਬੇਨਤੀ ਕਰਦਾ ਕਿ ਟਰੱਕ ਡਰਾਈਵਰ ਵੀਰ ਸਾਡੀ ਜਾਨ ਆ, ਟਰੱਕ ਡਰਾਈਵਰ ਵੀਰਾਂ ਦੇ ਉੱਤੇ ਸਾਨੂੰ ਮਾਣ ਆ। ਉਹ ਭਾਵੇਂ ਭਾਰਤ ਦੇ ਕਿਸੇ ਵੀ ਹਿੱਸੇ ਦੇ ਵਿੱਚ ਆ ਜਾਂ ਸਾਡੇ ਪੰਜਾਬ ਦੇ ਭੈਣਾਂ ਵੀਰ ਆ, ਉਹਨਾਂ ਨੇ ਅਮਰੀਕਾ, ਕੈਨੇਡਾ, ਯੂਕੇ ਜਾਂ ਹੋਰ ਵੱਖ-ਵੱਖ ਦੇਸ਼ਾਂ ਦੀ ਆਰਥਿਕਤਾ ਦੇ ਵਿੱਚ ਬਹੁਤ ਯੋਗਦਾਨ ਪਾਇਆ। ਪਰ ਯੋਗਦਾਨ ਪਾਉਣ ਦੇ ਕਰਕੇ ਜੇਕਰ ਸਾਡੇ ਵਿੱਚੋਂ ਕੁਝ ਕੁ ਨਿਯਮਾਂ ਦੀ ਉਲੰਘਣਾ ਕਰਨਗੇ ਤੇ ਫਿਰ ਤਾਂ ਭਾਈ ਉਹਨਾਂ ਨੇ ਰਿਆਇਤ ਨਹੀਂ ਕਰਨੀ, ਉਹਨਾਂ ਨੇ ਲਿਹਾਜ਼ ਨਹੀਂ ਕਰਨੀ। ਇਹ ਕਿਹੜਾ ਵੀ ਭਾਈ ਪੰਚਾਇਤ ਦੇ ਵਿੱਚ ਗੱਲ ਹੋਣ ਲੱਗੀ ਵੀ ਚੱਲ ਕੋਈ ਨਹੀਂ, ਆਪਾਂ ਇਹਨੂੰ ਵੀ ਸਮਝਾਤਾ, ਇਹਨੂੰ ਵੀ ਸਮਝਾਤਾ, ਗੱਲ ਖਤਮ ਹੋ ਗਈ। ਜੋ ਜਸ਼ਨਪ੍ਰੀਤ ਨੇ ਕੀਤਾ ਬਹੁਤ ਮਾੜਾ ਕੀਤਾ। ਜੋ ਹਰਜਿੰਦਰ ਸਿੰਘ ਨੇ ਕੀਤਾ ਜਾਂ ਜਿਹਦੇ ਕੋਲੋਂ ਹੋਇਆ, ਉਹਦੇ ਬਾਬਤ ਖਬਰਾਂ ਹਾਲ ਦੀ ਘੜੀ ਬੰਦ ਆ। ਤੇ ਇਹ ਖਬਰਾਂ ਆ ਗਈਆਂ ਜਿਹਦੇ ਵਿੱਚ ਟੁੱਟੀਆਂ ਹੋਈਆਂ ਗੱਡੀਆਂ ਆ, ਫੋਟੋਆਂ ਮੇਰੇ ਕੋਲ, ਜਿਹਦੇ ਵਿੱਚ ਟੁੱਟੀਆਂ ਹੋਈਆਂ ਗੱਡੀਆਂ ਜਿਹੜੀਆਂ ਕਿ 10 ਗੱਡੀਆਂ ਜਸ਼ਨਪ੍ਰੀਤ ਦੇ ਕਰਕੇ ਹਾਦਸਾਗ੍ਰਸਤ ਹੋਈਆਂ, ਟੁੱਟ ਗਈਆਂ, ਕਸੂਰ ਉਹਨਾਂ ਦਾ ਕੋਈ ਵੀ ਨਹੀਂ। ਸੋ ਆਜੋ, ਮੇਰੀ ਬੇਨਤੀ ਇਹ ਆ ਕਿ ਆਪਾਂ ਸੰਭਲ ਕੇ ਗੱਡੀਆਂ ਚਲਾਈਏ, ਜ਼ਿੰਦਗੀ ਨੂੰ ਤਹਿਜ਼ੀਬ ਨਾਲ ਜਿਊਈਏ, ਅਸੱਭਿਅਕ ਨਾ ਹੋਈਏ, ਆਪਣੇ ਫਰਜ਼ ਨਿਭਾਈਏ, ਉੱਥੇ ਵੀ ਤੇ ਇੱਥੇ ਵੀ।